ਹਾਂਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ, ਵਧੀਆ। ਤੇ ਤੁਹਾਡੇ ਭਾਜੀ ਨੇ ਬਣਾਈ ਚਟਨੀ ਚਿੱਬੜਾਂ ਦੀ ਤੇ ਨਾਲੇ ਲਾਇਆ ਤੜਕਾ। ਮੈਨੂੰ ਨਾ ਜ਼ੁਕਾਮ ਜਿਹਾ ਵਾਲਾ ਲੱਗ ਰਿਹਾ ਸੀਗਾ ਤੇ ਮੈਨੂੰ ਸਮੈਲ ਜਿਹੀ ਚੜ੍ਹਦੀ ਸੀਗੀ ਤੇ ਫਿਰ ਉਹਨੇ ਲਾਇਆ ਤੜਕਾ, ਨਾਲੇ ਮੈਂ ਚਿੱਬੜ ਛਿੱਲਤੇ ਸੀ, ਗੰਢੇ ਛਿੱਲਤੇ ਸੀ। ਹੁਣ ਉਹਨਾਂ ਨੇ ਤੜਕਾ ਲਾ ਕੇ ਤੇ ਭਾਂਡੇ 'ਚ ਪਾ ਲਈ ਆ ਤੇ ਆਪਾਂ ਬਸ ਰੋਟੀ ਖਾਣ ਦੀ ਤਿਆਰੀ ਕਰਦੇ ਆ। ਅੱਠ ਵੱਜ ਗਏ ਆ, ਸਹਿਜ ਉੱਠ ਗਿਆ ਸਕੂਲ। ਲੱਸੀ ਬਣਾ ਲਈ ਓਏ? ਤੇ ਹੁਣ ਚੱਲ ਮੈਂ ਲਾ ਕੇ ਤੜਕਾ, ਖਾਂਦੇ ਜੀ ਰੋਟੀ ਹੁਣ ਆਪਾਂ, ਫਿਰ ਜਾਂਦੇ ਉੱਧਰ ਨੂੰ ਦੁਕਾਨ ਬੰਨੀ। ਤੇ ਇੱਕ ਆਪਾਂ ਤੁਹਾਨੂੰ ਦੱਸਾਂਗੇ ਹੋਰ ਜ਼ਰੂਰੀ ਗੱਲ। ਤੇ ਰੋਟੀ ਬਸ ਲੈ ਕੇ ਆਉਂਦੇ ਆ ਉਹ ਤੇ ਆਪਾਂ ਖਾਂਦੇ ਆ। ਹੋਰ ਸਾਰੇ ਕੰਮ ਧੰਦੇ ਆਪਣੇ ਹੋ ਗਏ ਆ ਜੀ। ਆ ਰਹੀ ਆਪਣੀ ਜਰਾਬ, ਰਾਤ ਨੂੰ ਘੰਟਾ ਕੁ ਆਪਾਂ ਲਾ ਲੈਂਦੇ ਹੁੰਦੇ ਹਾਂ ਜੀ ਇੱਥੇ। ਤੇ ਸਿਰ ਸੁਰ ਆਪਾਂ ਵਾਹ ਲਿਆ, ਬਸ ਰੋਟੀ ਖਾ ਲਈ ਆ। ਖਾ ਕੇ ਰੋਟੀਆਂ ਤੇ ਫਿਰ ਜਾਂਦੇ ਦੁਕਾਨ ਬੰਨੀ। ਅੱਜ ਮੌਸਮ ਸਹੀ ਹੈ। ਕਿਵੇਂ ਦਾ ਮੌਸਮ ਆ ਬਾਹਰ ਵਾਲਾ? ਅੱਜ ਗਰਮੀ ਤਾਂ ਨਹੀਂ ਵਾਲੀ? ਦੁਪਹਿਰੇ ਤਾਂ ਹੋ ਹੀ ਜਾਂਦੀ ਹੈ ਯਾਰ। ਤੇ ਚਲੋ ਜੀ, ਹੈ ਨਾ, ਚਟਨੀ ਬਣਾ ਲਈ ਭਾਜੀ ਨੇ ਤੁਹਾਡੇ ਨੇ, ਤੜਕਾ ਦਿੱਤਾ ਲਾ ਤੇ ਆਪਾਂ ਖਾ ਕੇ ਰੋਟੀ ਦੁਕਾਨ 'ਤੇ ਜਾਂਦੇ, ਪਾਣੀ ਪੂਣੀ ਪਾ ਜਾਂਦਾ ਉੱਥੇ ਕੈਂਪਰ 'ਚ। ਸਹਿਜ ਉੱਠ ਗਿਆ ਸਕੂਲ ਤੇ ਖਾ ਕੇ ਰੋਟੀ ਤੇ ਫਿਰ ਜਾਂਦੇ। ਇੱਕ ਅੱਜ ਸੂਟ ਵੀ ਦੇਣ ਵਾਲਾ ਪਿਆ। ਕੱਲ੍ਹ ਤਾਂ ਬਹੁਤ ਜ਼ਿਆਦਾ, ਕੱਲ੍ਹ ਦੇ ਬਿਮਾਰ ਹੋਏ ਪਏ, ਪਤਾ ਨਹੀਂ ਕੀ ਹੋ ਗਿਆ, ਵੇ ਰੁੱਤਾ ਜਿਹਾ ਹੀ ਜ਼ੁਕਾਮ ਜ਼ੁਕੂਮ ਜਿਹਾ ਹੋ ਗਿਆ। ਪਹਿਲਾਂ ਸਹਿਜ ਨੂੰ ਹੋਇਆ ਸੀਗਾ, ਸਹਿਜ ਤੋਂ ਬਾਅਦ ਹੁਣ ਇੱਧਰ ਨੂੰ ਆ ਗਿਆ। ਭਾਜੀ ਵੀ ਤੁਹਾਡੇ ਊਂ ਤਾਂ ਢਿੱਲੇ ਜਿਹੇ ਹੀ ਆ, ਪਰ ਫਿਰ ਵੀ ਮੇਰੇ ਨਾਲੋਂ ਤਕੜੇ ਆ, ਚਲੋ ਕੰਮ ਕਰ ਲੈਂਦੇ ਆ ਵਿਚਾਰੇ। ਕੀ ਕਰੀਏ ਫਿਰ ਹੁਣ, ਰਲ ਮਿਲ ਕੇ ਇੱਕ ਹੀ ਪਾਉਣੀ ਪੈਂਦੀ ਹੈ, ਹੈ ਨਾ। ਕਈ ਵਾਰੀ ਜ਼ਿਆਦਾ ਢਿੱਲੇ ਹੋ ਜਾਂਦੇ ਆ, ਨਹੀਂ ਗੋਡਾ ਗਾਡਾ ਦੁਖਣ ਲੱਗ ਜਾਂਦਾ, ਨਹੀਂ ਕੋਈ ਕੰਮ ਹੁੰਦਾ। ਤੇ ਪਰ ਹੁਣ ਜਿੱਦੇ ਦਾ ਦੁਬਾਰਾ ਸਹਿਜ ਦਾ ਸਕੂਲ ਸ਼ੁਰੂ ਹੋਇਆ, ਆਪਾਂ ਸਾਢੇ ਕੁ ਚਾਰ ਵਜੇ ਉੱਠ ਖੜ੍ਹਦੇ ਹੁੰਦੇ ਹਾਂ, ਜਲਦੀ ਕੰਮ ਹੋ ਜਾਂਦੇ ਆ। ਤੇ ਫਿਰ ਆਏਂ ਆ ਜੀ, ਜੇ ਹੁਣ ਲੇਟ ਉੱਠ ਗਏ ਫਿਰ ਸਾਰੇ ਕੰਮਾਂ ਨੂੰ ਕੁਵੇਲਾ ਹੋ ਜਾਂਦਾ, ਹੈ ਨਾ। ਫਿਰ ਬਸ ਲੇਟ ਲੇਟ ਹੋਇਆ ਹੋ ਜਾਂਦਾ ਸਾਰੇ ਕੰਮ, ਕਿਉਂਕਿ ਨੌ ਸਾਢੇ ਨੌ ਵਜੇ ਨੂੰ ਤਾਂ ਮੈਂ ਦੁਕਾਨ 'ਤੇ ਜਾਣਾ ਹੁੰਦਾ। ਫਿਰ ਹੁਣ ਥੋੜ੍ਹੇ ਜਿਹੇ ਵੀ ਦੀਵਾਲੀ ਦਾ ਕਰਕੇ ਕੱਪੜੇ ਸਿਲਾਈ ਵਾਲੇ ਆ ਜਾਂਦੇ ਆ, ਫਿਰ ਹੌਲੀ ਹੌਲੀ ਕਰ ਲਈਦੇ ਆ ਜੀ ਆਪਾਂ ਸੈਟਿੰਗ। ਹੋਰ ਵਧੀਆ ਜੀ, ਠੀਕ ਠਾਕ। ਧੁੱਪ ਆ ਗਈ। ਸਟੈਂਡ ਆਪਣਾ ਹੋ ਪਿਆ। ਸੱਤ ਵਜੇ ਦੇ ਆਪਣੇ ਕੱਪੜੇ ਧੋਤੇ ਹੋਏ ਆ, ਹੌਲੀ ਹੌਲੀ ਸੁੱਕ ਜਾਣਗੇ ਤੇ ਆਪਾਂ ਖਾ ਲਈਏ ਜੀ ਰੋਟੀ। ਦੇਖੋ ਜੀ, ਇਸ ਤਰ੍ਹਾਂ ਬਣਾਈ ਚਟਨੀ ਆਪਾਂ ਚਿੱਬੜਾਂ ਦੀ। ਚਿੱਬੜ ਆਪਣੇ ਬਹੁਤ ਦੂਰੋਂ ਆਏ ਆ ਜੀ, ਇਹ ਹਰਿਆਣੇ ਵਾਲੀ ਸਾਈਡ ਤੋਂ ਆਏ ਆ। ਆਪਾਂ ਭੂਆ ਕੋਲੇ ਗਏ ਸੀਗੇ ਨਾ, ਤੁਸੀਂ ਦੇਖਿਆ ਹੀ ਹੋਣਾ ਵੀਡੀਓ 'ਚ। ਤੇ ਸਾਡੇ ਮੇਰੇ ਨਣਦ ਹੀ ਹੈ ਜੀ, ਕਲਾਲ ਵਾਲੇ ਰਹਿੰਦੇ ਹੈਗੇ, ਪਿੰਡ ਕਲਾਲ ਵਾਲਾ।
ਤੇ ਪਿੰਡ ਕਲਾਲ ਵਾਲਾ ਨਵਾਂ ਪਿੰਡ ਵੀ ਕਹਿ ਦਿੰਦੇ ਆ, ਤੇ ਤੁਹਾਡੇ ਭਾਜੀ ਦੀ ਭੂਆ ਦੀ ਬੇਟੀ ਉੱਥੇ ਵਿਆਹੀ ਹੋਈ ਹੈ। ਤੇ ਉਹ ਭੈਣ ਨੇ ਸਾਨੂੰ ਚਿੱਬੜ ਵਾਹਵਾ ਸਾਰੇ ਦੇ ਤੇ, ਤੇ ਉਹ ਕਹਿੰਦੇ ਵੀ ਸ਼ਾਮ ਜਿਹੀ ਹੋ ਗਈ ਸੀ, ਤੁਸੀਂ ਰੋਟੀ ਖਾ ਕੇ ਜਾਓ। ਅਸੀਂ ਰੋਟੀ ਤਾਂ ਫਿਰ ਖਾ ਕੇ ਨਹੀਂ ਆਏ। ਉਹਨਾਂ ਨੇ ਸਾਨੂੰ ਚਿੱਬੜ ਬਹੁਤ ਸਾਰੇ ਤੇ ਘਰ ਦੀ ਮੂੰਗੀ ਉਹ ਬੀਜਦੇ ਆ, ਤੇ ਮੂੰਗੀ ਵਾਹਵਾ ਸਾਰੀ ਉਹਨਾਂ ਨੇ ਦੇ ਦਿੱਤੀ ਆ। ਦਾਲ ਵੀ ਮੈਂ ਬਣਾ ਕੇ ਵੇਖੀ, ਬਹੁਤ ਟੇਸਟੀ ਬਣੀ ਸੀਗੀ ਚਿੱਬੜ। ਤੇ ਸਹਿਜ ਤਾਂ ਹੁਣ ਜਿੱਦਣ ਜੇ ਦੋ ਤਿੰਨ ਵਾਰ ਚਿੱਬੜ ਨੇ ਚਟਨੀ ਕਰ ਲਈ ਹੈ, ਤੇ ਸਹਿਜ ਤਾਂ ਕਹਿੰਦਾ ਮੰਮੀ ਬਹੁਤ ਟੇਸਟੀ ਬਣਦੀ ਹੈ। ਕਿਉਂਕਿ ਜੀ ਅੱਗੇ ਨਰਮੇ 'ਚ ਹੁੰਦੇ ਸੀ, ਹੁਣ ਨਰਮੇ ਤਾਂ ਫਿਰ ਕੋਈ ਘੱਟ ਹੀ ਬੀਜਦੇ ਆ, ਤੇ ਊਂ ਹੈ ਤਾਂ ਹੈਗੇ, ਹੁਣ ਮੁੱਲ ਮਿਲਦੇ ਆ ਤੇ ਨਾਲੇ ਮਹਿੰਗੇ ਆ ਜੀ, ਹੈ ਨਾ। ਤੇ ਬੱਚਿਆਂ ਨੂੰ ਫਿਰ ਹੁੰਦਾ ਤਾਂ ਹੈਗਾ ਹੀ ਵੀ ਫਲਾਣੀ ਚੀਜ਼ ਖਾਈਏ ਜਾਂ ਚੀਜ਼ ਖਾਈਏ, ਪਰ ਬੱਚਿਆਂ ਦੇ ਮਾਰਿਆਂ ਨੂੰ ਤਾਂ ਆਪਾਂ ਨੂੰ ਫਿਰ ਲੈਣੀ ਵੀ ਪੈਂਦੀ ਹੈ। ਪਰ ਚਿੱਬੜਾਂ ਦੀ ਚਟਨੀ ਦੀ ਕੋਈ ਗੱਲਬਾਤ ਹੀ ਹੋਰ ਹੁੰਦੀ ਹੈ ਜੀ। ਚਲੋ ਠੀਕ ਹੈ ਜੀ, ਆਪਾਂ ਰੋਟੀ ਖਾ ਲਈਏ। ਆ ਜਾਓ ਤੁਸੀਂ ਵੀ ਖਾ ਲਓ ਜੀ, ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਚਿਰ 'ਚ। ਹਲੇ ਉਹ ਸੈਟ ਟਾਪ ਬਾਕਸ ਲੱਗ ਜਾਊਗਾ ਹੋਰ, ਤੇਰਾ ਨਹੀਂ ਚਲਾਤਾ। ਤੇ ਆਪਾਂ ਜਾਂਦੇ ਹਾਂ ਦੁਕਾਨ ਬੰਨੀ ਹੁਣ। ਚਲ ਤੱਕ ਅੱਧੇ ਦਿਨ 'ਚ ਟੱਪ ਜੂਗੀ ਹਨਾ, ਹੁਣ ਤਾਂ ਟੱਕ ਲੈਣ ਵਾਲੀ ਰਹਿ ਗਈ। ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਦੁਕਾਨ ਬੰਨੀ। ਸਾਢੇ ਨੌ ਹੋ ਗਏ ਜੀ ਅੱਜ। ਬਾਹਰ ਬਾਹਲਾ ਖੜਕਾ ਜਿਹਾ ਨਹੀਂ ਕਰਨ ਲੱਗ। ਇੱਧਰ ਆਹ ਵਾਲਾ ਬੂਟੇ ਨੇ ਇੰਨੇ ਫੁੱਲ ਕੱਢ ਲਏ ਜੀ, ਤੇ ਇੱਧਰ ਇਹਨਾਂ ਨੇ ਮਨੀ ਪਲਾਂਟ ਦੁਬਾਰਾ ਚੱਲ ਪਿਆ, ਤੇ ਇੱਧਰ ਇਹ ਵਾਲਾ ਵੀ ਚੱਲ ਪਿਆ। ਅੱਜ ਕੱਲ੍ਹ ਤਾਂ ਚੱਲ ਹੀ ਪੈਂਦੇ ਆ ਸਾਰੇ ਉਹਦੇ। ਤੇ ਇੱਧਰ ਆਪਾਂ ਇਹ ਲਾ ਤੇ, ਪਿੱਛੇ ਕਰ ਮੜੀ, ਇੱਧਰ ਆਪਾਂ ਇਹ ਲਾ ਤੇ, ਇਉਂ ਕਰਕੇ ਸਾਰੇ ਆਹ ਸੀ। ਹਲੇ ਹੋਰ ਸੈਟਿੰਗ ਕਰਦੇ ਆ ਇਹਨਾਂ ਦੀ, ਸੋਹਣਾ ਥਾਂ ਬਣਾਉਣਾ। ਉਹ ਪਰਲੀ ਸਾਈਡ 'ਤੇ ਵੀ ਲਾਵਾਂਗੇ। ਕੱਪੜੇ ਆ ਪਏ ਧੋਤੇ, ਉਹ ਅੱਜ ਤਾਂ ਬਾਹਲੇ ਸੋਹਣੇ ਧੋਤੇ ਜੀ। ਤੇ ਉਹ ਆਪਣਾ ਗੁਰਦੁਆਰਾ ਸਾਹਿਬ ਆ ਗਿਆ ਜੀ ਪਰੇ। ਮੈਂ ਚੁੰਨੀ ਲਾਹ ਕੇ ਲਿਜਾਣੀ ਸੀ ਯਾਰ ਇਹਦੇ ਤੋਂ, ਉਹ ਵਿੱਚ ਪਈ ਆ ਲਾਲ ਜਿਹੀ ਲੈਣੀ। ਇੱਕ ਆਹ ਵਾਲਾ ਜੀ ਬੂਟਾ।
ਚਲੋ ਜੀ, ਆ ਗਏ ਆਪਾਂ ਦੁਕਾਨ ਤੇ। ਚਲੋ ਫਿਰ।
ਪਿੰਡਾਂ ਵਾਲੀ ਤਾਂ ਵਿਹੜੇ ਪਾਣੀ ਛੱਡੀ ਬੈਠਾ ਵੀ ਚ।
ਬਲਕਾਰ। ਇਸ ਤਰ੍ਹਾਂ ਲਾਤੀ ਤੇ ਪਾਈਪਿੰਗ ਜੀ, ਤਰਪਾਈ ਰਹਿ ਗਈ, ਆਪਾਂ ਫਿਰ ਕਰਦੇ ਹਾਂ। ਬਾਕੀ ਸਾਰੀ ਸੈਟਿੰਗ ਆਪਾਂ ਸੂਈ ਨਾਲ ਕਰ ਦਾਂਗੇ ਤੇ ਬਾਹਾਂ ਤੇ ਲੱਗ ਗਈ। ਇਹ ਕਮੀਜ਼ ਵੀ ਰੈਡੀ ਹੋ ਗਿਆ, ਦੋਨਾਂ ਤੇ ਰਹਿ ਗਈ ਤਰਪਾਈ। ਸ਼ਾਮ ਨੂੰ ਕਰਕੇ ਕੱਲ੍ਹ ਨੂੰ ਸੂਟ ਦੇ ਦਿਆਂਗੇ। ਇੱਕ ਉਹ ਵਾਲਾ ਸੂਟ ਕੁੜੀਆ ਹਾਲੇ ਸਲਵਾਰ ਦੇ ਵਲ ਪਾਈ ਜਾਂਦੀ ਹੈ। ਹੋ ਜੂਗਾ ਤਿਆਰ। ਮੀਂਹ ਪੈ ਕੇ ਹਟ ਗਿਆ ਜੀ ਆਪਣੇ ਬਹੁਤ ਸਾਰਾ। ਆ ਗਿਆ ਜੀ ਸਕੂਲੋਂ। ਸਾਰੇ ਉੱਥੇ ਰੱਖਦੇ ਪੁੱਤ ਟੋਕਰੀ 'ਚ, ਤਾਂ ਹੀ ਰੱਖਦੇ, ਬਸ ਪਾਉਣੀ ਆ ਮਸ਼ੀਨ 'ਚ।
ਅੱਜ ਵੇਖਦੇ ਹੈ ਨਹੀਂ, ਅੱਜ ਕੱਲ ਨੂੰ ਪਾ ਲਾਂਗੇ ਸੰਡੇ।
ਸੰਡੇ ਨੂੰ ਕੰਮ ਬਹੁਤ ਹੋ ਜਾਂਦੇ। ਚਾਹ ਚੱਕ। ਸਾਰੀ ਪੀਲੀ ਬਾਟੀ ਸਿੰਕ 'ਚ ਰੱਖਿਆ। ਸਹਿਜ ਆ ਗਿਆ ਜੀ ਸਕੂਲੋਂ, ਇਹਦਾ ਟਾਈਮ ਹੁੰਦਾ ਜੀ ਸਾਢੇ ਤਿੰਨ ਵਜੇ ਦਾ ਤੇ ਬਸ ਤਿੰਨ ਪੰਜ ਤੇ ਆ ਜਾਂਦਾ। ਚੇਂਜ ਕਰ ਲਏ ਕੱਪੜੇ ਸਹਿਜ ਨੇ, ਰਸੋਈ 'ਚੋਂ ਲਾਈਟ ਬੰਦ ਕਰ ਦਿਓ। ਤੇ ਆ ਫਿਰਦੇ ਆ ਤੁਹਾਡੇ ਭਾਜੀ, ਅੱਜ ਘਰੇ ਹੀ ਆ। ਚਾਹ ਸਹਿਜ ਨੇ ਪੀ ਲਈ। ਆਪਾਂ ਵੀ ਡੇਢ ਪੌਣੇ ਦੋ ਵਜੇ ਘਰੇ ਆਏ ਸੀਗੇ ਜੀ, ਘੰਟਾ ਕੁ ਰੈਸਟ ਕਰ ਲਈ ਹੈ ਤੇ ਹੁਣ ਫਿਰ ਜਾਂਦੇ ਹਾਂ ਉੱਧਰ ਨੂੰ। ਕੰਮ ਧੰਦਾ ਵੇਖਦੇ ਹਾਂ ਕੋਈ ਹੋਰ, ਸੂਟ ਸਾਟ ਜਿਹੜੇ ਤਰਪਾਈ ਕਰਨ ਵਾਲੀ ਉਹ ਕਰਕੇ, ਕੋਈ ਹੋਰ ਕੱਟਣ ਵਾਲੇ ਹੋਏ ਅੱਜ ਕੱਟ ਲਾਂਗੇ, ਫਿਰ ਕੱਲ੍ਹ ਨੂੰ ਸਿਲਾਈ ਹੋ ਜਾਣਗੇ। ਕੱਲ੍ਹ ਨੂੰ ਫਿਰ ਟਾਈਮ ਨਹੀਂ ਲੱਗਣਾ, ਕੱਲ੍ਹ ਨੂੰ ਤਾਂ ਚੁਪਹਿਰਾ ਸਾਹਿਬ 'ਤੇ ਜਾਵਾਂਗੇ। ਇਹ ਮੇਰੀ ਚੁੰਨੀ ਤਾਂ ਵੱਡੀਆਂ ਵੱਡੀਆਂ ਨਲੀਆਂ ਪੂੰਝੀਆਂ ਕਿੱਧਰ ਗਈ? ਇਹਦੇ ਨਾਲ ਨਹੀਂ ਆ, ਉਹ ਲੈ ਲਾ, ਉਹ ਡੈਡੀ ਕੋਲੇ ਸੀਗਾ ਪਰਨਾ, ਹੋਰ ਲੈ ਲਾ, ਧੋਤਾ ਵਾ ਇੱਥੋਂ। ਇਸ ਕਮਰੇ 'ਚ ਲੱਗਾ ਜੀ ਆਪਣਾ ਵਾਈਫਾਈ ਹੋ ਰਿਹਾ, ਹਲੇ ਇਹਦੀ ਸੈਟਿੰਗ ਜੀ ਕਰਾਵਾਂਗੇ। ਚਲੋ ਫਿਰ ਆਪਾਂ ਪਹੁੰਚਦੇ ਹਾਂ ਉੱਧਰ ਨੂੰ। ਮਿਲ ਗਈ ਸਾਰੀ ਸਟੇਸ਼ਨਰੀ?
ਹਾਫ ਮਿਲੀ ਹੈ, ਹਾਫ ਕੱਲ ਮਿਲੀ।
ਮੈਨੂੰ ਦਿਖਾ ਦੇ, ਫਿਰ ਮੈਂ ਜਾਣਾ। ਇੱਥੇ ਲੈ ਬੈੱਡ ਤੇ ਜਾ ਕੇ ਇੱਧਰ।
ਵਾਲੇ ਵੱਡੇ ਖਜ਼ਾਨੇ ਇੱਕ ਪਾਸੇ ਰੱਖੇ।
ਇਹ ਸਹਿਜ ਦੀ ਸਟੇਸ਼ਨਰੀ ਸਾਰੀ ਸਕੂਲ 'ਚ ਹੁੰਦੀ ਹੈ ਜੀ। ਬਾਕੀ ਬੱਚੇ ਤਾਂ ਕਈ ਪਰਿਵਾਰ ਘਰੋਂ ਲੈ ਲੈਂਦੇ ਆ, ਪਰ ਅਸੀਂ ਤਾਂ ਉੱਥੇ ਹੀ ਪੈਸੇ ਭਰ ਦਿੰਦੇ।
ਮੰਮੀ, ਇਹਨਾਂ 'ਚ ਇੱਕ ਪੈਨਸਲ ਮੇਰੇ ਕੋਲ ਅਜੇ ਹੈ ਨਹੀਂ ਸੀ ਤੇ ਇਹਨਾਂ ਵਿੱਚ ਇੱਕ ਮੈਂ ਲਾਈ ਆ।
ਠੀਕ ਹੈ, ਪਹਿਲਾਂ ਵਾਲਾ ਸਾਰਾ ਖਤਮ ਹੋ ਗਿਆ ਸੀ ਸਮਾਨ ਕਿ ਹਲੇ?
ਹਲੇ ਪਿਆ ਗਾ। ਆਹ ਤਾਂ ਓਲਡ ਮਟੀਰੀਅਲ ਆ, ਇਹਦਾ ਹੁਣ ਨਵੀਂ ਮਿਲੂਗੀ ਫਿਰ ਤੋਂ।
ਚਲ ਕੋਈ
ਇੱਕ ਆ ਰਹੀ, ਇੱਕ ਮਿਲ ਗਈ
ਠੀਕ ਹੈ। ਐਤਕੀ ਕਾਹਦੀ ਕੰਪਨੀ ਦੀਆਂ ਦਿੱਤੀਆਂ?
ਆ, ਦੋ ਰੇ।
ਆਹ ਕਿਹੜੀ ਕੰਪਨੀ ਦੀਆਂ?
ਪਤਾ ਨਹੀਂ।
ਡੋਮਸ ਦੀਆਂ ਵਧੀਆ ਹੁੰਦੀਆਂ।
ਇਹ ਚੱਲਦੀਆਂ ਵਧੀਆ।
ਤਾਂ ਦੇਸੀ ਆਹ ਤਾਂ ਦੇਸੀ ਜਿਹਾ ਮਾਲ ਹੀ ਫੜਾ ਤਾ ਚੱਕ ਕੇ ਐਤਕੀ।
ਇਹਨਾਂ 'ਚ ਵੀ ਮੈਂ ਇੱਕ ਇੱਕ ਰੇਜ਼ਰ ਤੇ ਇੱਕ ਇੱਕ ਸ਼ਾਰਪਨਰ ਲਾਇਆ। ਓਕੇ, ਤੇ ਰੀਫਲਸ ਤੇ ਪੈਨ।
ਕਿੰਨੇ ਪੈਨ ਹੈ
ਪੈਨ ਸੀ।
ਤੇ ਕਿੰਨੇ ਰਿਫਲ ਹੈ?
ਇੱਕ ਤਾਂ ਪੁੜੇ 'ਚ ਹੁੰਦੇ ਆ ਤੇ ਇੱਕ ਨਾਲ ਐਕਸਟਰਾ ਮਿਲਿਆ, ਤੇ ਰੀਫਲਾਂ ਪੰਦਰਾਂ ਨੇ, ਬਲੈਕ ਦੀਆਂ ਰੀਫਲਾਂ ਮਿਲੀਆਂ। ਬਲੈਕ ਬਲੈਕ ਰੀਫਲਾਂ।
ਇਹ 'ਚ ਬਲੈਕ ਵੀ ਹੈ? ਤੇ ਉਹ ਬਸ ਬਲੂ ਬਲੈਕ ਇੰਨੇ ਹੀ ਮਿਲੇ ਆ?
ਹਾਂ।
ਤੇ ਕਾਪੀਆਂ?
ਕਾਪੀਆਂ ਕੱਲ੍ਹ ਨੂੰ ਦੇਣਗੇ।
ਛੇ ਆਹ ਪੈਨ ਆ ਤੇ ਬਾਕੀ ਰਿਫਲ ਆ, ਤੇ ਉਹ ਰੈੱਡ ਬਲੂ ਨਹੀਂ ਮਿਲਿਆ ਕੁਛ?
ਹਾਂ, ਰੈੱਡ ਬਲੂ ਕੁਛ ਨਹੀਂ।
ਇਹ ਬਲੂ ਤਾਂ ਸੱਚ ਹੈਗੀ ਆ, ਰੈੱਡ ਨਹੀਂ ਮਿਲਦੇ?
ਰੈੱਡ ਅਸੀਂ ਟੀਚਰ ਆ।
ਠੀਕ ਆ, ਤੇ ਆਹ ਕੀ ਆ?
ਇਹ ਪ੍ਰੈਕਟੀਕਲ ਆ।
ਕਾਹਦੀ?
ਸਾਇੰਸ ਦੀ ਆਸ ਆਸ ਅੱਧਾ ਕੰਮ ਸ਼ੁਰੂ ਵੀ ਕਰ ਲਿਆ।
ਠੀਕ ਹੈ ਜੀ, ਠੀਕ ਹੈ,
ਤਿੰਨ ਮਿਲੀਆਂ ਨੇ ਇਹ ਤੇ ਤੇ ਆਹ
ਠੀਕ ਹੈ। ਚਲੋ ਬਾਕੀ ਜਿਹੜਾ ਕੁਛ ਕੱਲ੍ਹ ਨੂੰ ਦੇ ਦੇਣਗੇ ਫਿਰ।
ਤੇ ਆਹ ਦੋ ਰਜਿਸਟਰਸ ਦਿੱਤੇ ਆ ਮੈਥ ਤੇ ਮੈਥ ਤੇ ਮੈਥ ਦੀ ਰਿਵੀਜ਼ਨ।
ਉਹਨਾਂ ਦੇ ਨਾਲ ਦੇ ਹੀ ਹੈ ਨਾ। ਤੇ ਇਹ ਫਿਰ ਉਹ ਕਵਰ ਕੁਵਰ
ਕਵਰ ਕਵਰ ਆਪਾਂ ਕਰ ਲਾਂਗੇ ਜੋ ਸਾਰੀਆਂ ਕਾਪੀਆਂ ਆ ਗਈਆਂ, ਫਿਰ ਕਰਾਂਗੇ।
ਇਹਦਾ ਫਿਰ ਆਪ ਨੂੰ ਖਰਚਾ ਕਰਨਾ ਪੈਣਾ ਤੇ
ਤੇ ਉਹ ਉਹੀ ਕਵਰ ਚੜਾਉਂਗਾ ਜਿਹੜੇ ਪਹਿਲਾਂ ਚੜਾਏ ਸੀ, ਉਹਨਾਂ ਤੋਂ ਹੀ ਲਾ ਲਾਂਗੇ ਮੈਂ ਕਿਹਾ ਉਹਨਾਂ ਦੀ ਗਾ।
ਉਹ ਤਾਂ ਖਰਾਬ ਹੋ ਜਾਣਗੇ ਪੁੱਤ, ਪਿੰਨਾਂ ਲੱਗੀਆਂ ਦੁਬਾਰਾ ਨਹੀਂ ਉਵੇਂ ਪੈਕ ਨਹੀਂ ਹੁੰਦੇ। ਕੋਈ ਨਹੀਂ, ਤਾਂ ਇੱਕ ਚਾਲਟ 'ਤੇ ਚੜ੍ਹ ਜਾਣੇ।
ਹਾਂ, ਇਹਨਾਂ ਦੇ ਮੈਂ ਕਹਿੰਦਾ ਸੀ ਉਹੋ ਜਿਹੀ ਚੜਾ ਲੈਂਦੇ।
ਚਲੋ ਕੋਈ ਗੱਲ ਨਹੀਂ ਫਿਰ। ਇਹ ਸਾਰੀ ਨੂੰ ਸਟੇਸ਼ਨਰੀ ਅੱਧੀ ਮਿਲੀ ਹੈ ਜੀ, ਹਲੇ ਅੱਧਾ ਸਮਾਨ ਮਿਲੂ ਕੱਲ੍ਹ ਨੂੰ। ਤੇ ਚਲੋ ਜੀ ਫਿਰ ਅੱਜ ਵਾਲੇ ਬਲੌਗ ਦਾ ਨਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਬਾਕੀ ਵਧੀਆ ਜੀ, ਠੀਕ ਠਾਕ। ਚੈਨਲ ਤੇ ਜਿਹੜੇ ਨਵੇਂ ਜੁੜਦੇ ਆ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੈਂ ਜਾਂਦੀ ਹੁਣ ਉੱਧਰ ਨੂੰ ਫਿਰ ਦੁਕਾਨ ਬੰਨੀ, ਸ਼ਾਮ ਦਾ ਟਾਈਮ ਹੋ ਗਿਆ, ਚਾਰ ਕੁ ਵੱਜਣ ਵਾਲੇ ਆ। ਸਬਜ਼ੀ ਸੁਬਜ਼ੀ ਹਲੇ ਬਣਾਉਣੀ ਆ ਤੇ ਆਥਣੀ ਬਣਾਵਾਂਗੇ ਅੱਜ ਆਪਾਂ। ਅੱਜ ਤਾਂ ਹੁਣ ਥੋੜ੍ਹਾ ਜਿਹਾ ਕੰਮ ਜ਼ਿਆਦਾ ਆ, ਤਾਂ ਮੈਂ ਜਾਂਦੀ ਉੱਧਰ ਨੂੰ। ਚਲੋ ਠੀਕ ਹੈ ਜੀ ਫਿਰ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਨਵੇਂ ਜੁੜਦੇ ਆ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਵੇਖਿਆ ਕਰੋ ਜੀ। ਚਲੋ ਠੀਕ ਹੈ ਜੀ ਫਿਰ, ਓਕੇ, ਬਾਏ ਬਾਏ।